ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਗੱਡੀ ਵਿਖਾਣੀ ਹੈ, ਜਿਹੜੇ ਕਿਸੇ ਵੀਰ ਨੂੰ ਲਾ ਲਓ Alto ਦੀ ਲੋੜ ਹੈ, ਬੁਲਟ ਤੋਂ ਸਸਤੀ ਅੱਜ Alto ਦੇ ਦੇਣੀ ਹੈ। ਤੇ ਗੱਡੀ ਬਿਲਕੁਲ ਆਖੀਏ ਕੋਕਾ ਪੀਸ ਹੈ, ਪੇਪਰ ਵਰਕ ਪੂਰਾ ਹੈ। ਗੱਡੀ ਦੀ ਡਿਟੇਲ ਹੈ, 2005 ਮਾਡਲ ਹੈ, 26 ਤੱਕ ਪਾਸਿੰਗ ਹੈ, ਥਰਡ ਓਨਰ ਹੈ। ਇੰਸ਼ੋਰੈਂਸ ਹੈ ਜਿਹੜਾ ਉਹ 2025 ਦੇ ਤੀਜੇ ਮਹੀਨੇ ਤੱਕ ਹੈ, ਪੋਲਿਊਸ਼ਨ ਹੋਇਆ ਹੋਇਆ ਹੈ। ਸੋ ਪੇਪਰ ਵਰਕ ਵੱਲੋਂ ਵੀ ਕੋਈ ਕਮੀ ਨਹੀਂ ਤੇ ਬਾਕੀ ਗੱਡੀ ਦੀ ਵੀ ਕੋਈ ਕਮੀ ਨਹੀਂ। ਤੁਹਾਨੂੰ ਆਪਾਂ ਪੂਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇ ਦੇਣੀ ਹੈ। ਇੱਕ ਇੱਕ ਲਾ ਲਓ ਕੋਨਾ ਗੱਡੀ ਦਾ ਤੁਹਾਨੂੰ ਵਿਖਾ ਦਾਂਗੇ। ਕੋਈ ਲਾ ਲਓ ਇਹਦੇ 'ਚ ਜੰਗ ਨਹੀਂ ਲੱਗਿਆ, ਕੋਈ ਐਕਸੀਡੈਂਟ ਨਹੀਂ ਗੀ, ਬਿਲਕੁਲ ਸਾਫ਼ ਗੱਡੀ ਹੈ। ਅੱਗੋਂ ਪਿੱਛੋਂ ਤੁਹਾਨੂੰ ਸਾਰਿਆਂ ਨੂੰ ਨਿਗਾਹ ਮਰਾਤੀ ਹੈ ਗੱਡੀ ਦੀ, ਵੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਸੁਥਰੀ ਗੱਡੀ ਹੈ। ਟਾਇਰ ਨੇ ਜਿਹੜੇ ਗੱਡੀ ਦੇ 50 ਪੈਸੇ ਦੇ ਨੇੜੇ ਨੇ, ਅਲਾਏ ਵੀਲ ਪਏ ਨੇ, ਸਿਸਟਮ ਲੱਗਾ ਅੰਦਰ, ਵੇਖ ਸਕਦੇ ਹੋ ਤੁਸੀਂ ਸਭ ਕੁਝ। ਏਸੀ ਹੀਟਰ ਦੀ ਓਕੇ ਹੈ। ਜੇ ਗੱਲ ਕਰੀਏ ਇੰਜਨ ਗੇਅਰ ਦੀ, ਉਹ ਵੀ ਬਿਲਕੁਲ ਓਕੇ ਦੀ ਰਿਪੋਰਟ ਹੈ ਤੇ ਬੈਟਰੀ ਬਿਲਕੁਲ ਕਾਇਮ ਹੈ। ਕਿਸੇ ਗੱਲ ਦੀ ਲਾ ਲਓ, ਇੱਕ ਪੈਸੇ ਦੀ ਵੀ ਲਾ ਲਓ ਇਹਦੇ ਤੇ ਲਾਉਣ ਦੀ ਲੋੜ ਨਹੀਂ ਗੀ। ਬਾਕੀ ਜਿਹੜੇ ਵੀਰ ਨੇ ਲੈਣੀ ਹੋਈ, ਨੰਬਰ ਛੱਡਾਂਗੇ ਵੀਡੀਓ ਦੇ ਵਿੱਚ, ਉਹੀ ਵੀਰ ਲਾ ਲਓ ਕੰਟੈਕਟ ਕਰਨ ਜਿਹੜਿਆਂ ਨੇ ਗੱਡੀ ਲੈਣੀ ਹੈ। ਟਾਈਮ ਪਾਸ ਵਾਲੇ ਵੀਰ ਦੂਰ ਰਹਿਣ। ਡੀਲ ਪੂਰੀ ਲਾ ਲਓ ਆਪਾਂ ਜਾਇਜ਼ ਕਰਨੀ ਹੈ, ਕੋਈ ਲਾ ਲਓ ਜ਼ਿਆਦਾ ਮੰਗਣਾ ਨਹੀਂ ਗਾ। ਜਿਹੜੇ ਵੀਰ ਨੇ ਲੈਣੀ ਹੈ, ਲਾ ਲਓ 5 ਮਿੰਟਾਂ ਦੇ ਵਿੱਚ ਸੌਦਾ ਕਰ ਲੈਣਾ। ਗੱਡੀ ਕੋਈ ਓਹਲਾ ਨਹੀਂ ਗਾ, ਸਾਫ਼ ਸੁਥਰੀ ਗੱਡੀ ਹੈ। ਸੀਟ ਕਵਰ ਵੀ ਪਏ ਹੋਏ ਨੇ, ਮੈਟ ਪਏ ਹੋਏ ਨੇ, ਬਿਲਕੁਲ ਸਾਫ਼ ਗੱਡੀ ਹੈ। ਸਾਰਾ ਕੁਝ ਵਰਕਿੰਗ ਦੇ ਵਿੱਚ ਹੈ, ਸਲਫ ਸੁਲਫ ਦੀ ਸਭ ਕੁਝ ਓਕੇ ਹੈ। ਸਭ ਕੁਝ ਤੁਹਾਨੂੰ ਆਪਾਂ ਵੀਡੀਓ 'ਚ ਚੈੱਕ ਕਰਾਤਾ। ਸੋ ਜਿਹੜੇ ਵੀਰ ਦਾ ਦਿਲ ਮੰਨਦਾ, ਕੰਟੈਕਟ ਕਰਨ ਲਈ ਤੁਹਾਨੂੰ ਨੰਬਰ ਦਿੰਦੇ ਹਾਂ, 70270 73173 ਤੇ ਤੁਸੀਂ ਕੰਟੈਕਟ ਕਰ ਲਿਓ। ਬਾਕੀ ਜਿਹੜੀ ਲੋਕੇਸ਼ਨ ਹੈ ਗੱਡੀ ਦੀ, ਉਹ ਪਟਿਆਲੇ ਕੋਲ ਸਮਾਣਾ ਪੈਂਦਾ, ਉੱਥੇ ਗੱਡੀ ਖੜ੍ਹੀ ਹੋਈ ਹੈ। ਸੋ ਜਿਹੜੇ ਵੀਰ ਨੇ ਆਉਣਾ ਆ, ਫੋਨ ਕਰ ਲਿਓ ਤੇ ਤੁਹਾਨੂੰ ਆਪਾਂ ਗੱਡੀ ਚੈੱਕ ਕਰਾ ਦਾਂਗੇ। ਦਿਲ ਮੰਨਦਾ ਹੋਇਆ ਗੱਡੀ ਲੈ ਜਾਓ, ਬਾਕੀ ਟਾਈਮ ਪਾਸ ਵਾਲੇ ਵੀਰ ਦੂਰ ਰਹਿਣ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਸਾਰਿਆਂ ਨੂੰ।